ਨਾਮ ਮੇਰਾ ਭਰਪੂਰ ਸਿੰਘ ਹੈ ਜੀ, ਕਾਮਰੇਡ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਪ੍ਰਧਾਨ ਹਾਂ। ਅਤੇ ਜਿਹੜਾ ਇੱਕ ਸੌ ਤੇਤੀਵਾਂ ਅੱਜ ਅਸੀਂ ਜਨਮ ਦਿਨ ਮਨਾ ਰਹੇ ਹਾਂ, ਜਿਹੜਾ ਕਿ ਡਾਕਟਰ ਅੰਬੇਦਕਰ ਦਾ। ਪਹਿਲਾਂ ਤਾਂ ਮੈਂ ਬੁਲਾਊਂਗਾ ਜੈ ਭੀਮ, ਜੈ ਭਾਰਤ, ਜੈ ਭੀਮ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕਿ ਡਾਕਟਰ ਅੰਬੇਦਕਰ ਨੇ ਪਹਿਲਾ ਕਾਨੂੰਨ ਮੰਤਰੀ ਸਾਡਾ ਹਿੰਦੁਸਤਾਨ ਦਾ ਹੋਇਆ, ਜਿਹੜੀ ਅੱਜ ਅਸੀਂ ਆਨੰਦ ਮਾਣ ਲਿਆ, ਆਜ਼ਾਦੀ ਮਾਣਦੇ ਹਾਂ, ਅੱਜ ਉਹਨਾਂ ਦੀ ਕਰਕੇ ਹੀ ਮਾਣ ਰਹੇ ਹਾਂ ਆਜ਼ਾਦੀ। ਨਹੀਂ ਸਾਨੂੰ ਅੰਗਰੇਜ਼ ਸਰਕਾਰ ਮੌਕੇ ਸਮਝ ਲਓ ਜਾਂ ਮੁਗਲ ਸਰਕਾਰ ਮੌਕੇ ਸਮਝ ਲਓ, ਸਾਡੇ ਨਾਲ ਵਿਤਕਰਾ ਕੀਤਾ ਜਾਂਦਾ ਸੀਗਾ, ਸ਼ੂਦਰ ਕਹਿ ਕੇ ਬੁਲਾਇਆ ਜਾਂਦਾ ਸੀਗਾ, ਜਿਹੜਾ ਕਿ ਸਾਨੂੰ ਪਾਣੀ ਭਰਨ ਦਾ ਵੀ ਹੁਕਮ ਨਹੀਂ ਸੀ। ਕਿਉਂ ਕੱਚੇ ਟਕੋਰੇ ਹੁੰਦੇ ਸੀ, ਕੱਚੇ ਭਾਂਡਿਆਂ ਦੇ ਵਿੱਚ ਦੂਰੋਂ ਪਾਣੀ ਪਾਉਣਾ, ਫੇਰ ਅਸੀਂ ਪਾਣੀ ਪੀਂਦੇ ਸੀਗੇ। ਕਿਉਂ ਜਿਹੜਾ ਉਹ ਸਮਾਂ ਸੀਗਾ, ਉਸ ਟਾਈਮ ਤੱਕ ਕੁੱਤੇ ਦੀ ਵੀ ਕਦਰ ਵਧੀਆ ਸੀਗੀ ਅਤੇ ਸਾਡੇ ਲੋਕਾਂ ਦੀ ਕਦਰ ਨਹੀਂ ਸੀ। ਜਿਹੜੀ ਅੱਜ ਕਦਰ ਆ ਸਾਡੀ, ਅਸੀਂ ਇਹਨੂੰ ਭੁੱਲ ਨਹੀਂ ਸਕਦੇ, ਸਦਾ ਲਈ ਅਸੀਂ ਯਾਦ ਰੱਖਦੇ ਹਾਂ ਇਹਨੂੰ ਵੀ ਜਿਹੜਾ ਸਾਨੂੰ ਹਰ ਇੱਕ ਅਧਿਕਾਰ ਵੋਟ ਪਾਉਣ ਦਾ ਜਾਂ ਜ਼ਮੀਨ ਦੇ ਮਸਲੇ ਜਾਂ ਘਰਾਂ ਦੇ ਅਧਿਕਾਰ ਦੇਣ ਦਾ, ਕਿਉਂ ਜਿੰਨੇ ਵੀ ਅਧਿਕਾਰ ਸਾਨੂੰ ਦਿੱਤੇ ਨੇ ਡਾਕਟਰ ਅੰਬੇਦਕਰ ਨੇ ਦਿੱਤੇ ਨੇ। ਕਿਉਂ ਹੋਰ ਤਾਂ ਜਿਹੜੀਆਂ ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕਿਉਂ ਉਹ ਤਾਂ ਸਾਡੇ ਨਾਲ ਸੋਚਣੀ ਖੇਡ ਰਹੀਆਂ ਨੇ। ਸਾਡਾ ਇੱਕ ਮੁੱਖ ਮੰਤਰੀ ਆਇਆ ਸੀ ਚੰਨੀ ਸਾਹਿਬ, ਜਿਹਨੂੰ ਪੰਜਾਹ ਕੁ ਦਿਨ ਮਿਲੇ ਸੀਗੇ। ਉਹਨਾਂ ਨੇ ਕਿਹਾ ਸੀ ਵੀ ਜਿੱਥੇ ਵੀ ਸਾਡਾ ਬੰਦਾ ਬੈਠਾ, ਉਹ ਚਾਹੇ ਲਾਲ ਲਖੀਰ ਹੋਵੇ, ਚਾਹੇ ਸਾਂਮਲਾਟ ਹੋਵੇ, ਉਹਨੂੰ ਮਾਲਕੀ ਦਾ ਹੱਕ ਮਿਲਣਾ ਚਾਹੀਦਾ। ਕਿਉਂ ਅਕਾਲੀਆਂ ਨੇ ਉਹਨੂੰ ਰਹਿਣ ਨਹੀਂ ਦਿੱਤਾ ਅਤੇ ਬੀਜੇਪੀ ਨੇ ਅਤੇ ਆਮ ਪਾਰਟੀ ਨੇ ਵੀ ਜੇ ਇਹ ਰਹਿ ਗਿਆ ਤਾਂ ਐਸੀਆਂ ਦਾ ਪੱਖ ਕਰੂਗਾ। ਜਿਵੇਂ ਕਿ ਡਾਕਟਰ ਅੰਬੇਦਕਰ ਨੇ ਸਾਨੂੰ ਸਹੂਲਤਾਂ ਦਿੱਤੀਆਂ, ਰਹਿਣਾ ਸਿਖਾਇਆ ਅਤੇ ਬਹਿਣਾ ਸਿਖਾਇਆ, ਉਸ ਤਰ੍ਹਾਂ ਹੀ ਕੰਮ ਸਾਡੇ ਚਰਨਜੀਤ ਸਿੰਘ ਚੰਨੀ ਦਾ ਸੀਗਾ ਮੁੱਖ ਮੰਤਰੀ ਦਾ, ਜਿਹਨੂੰ ਟਾਈਮ ਥੋੜ੍ਹਾ ਮਿਲਿਆ। ਕਿਉਂ ਟਾਈਮ ਥੋੜ੍ਹਾ ਹੋਣ 'ਤੇ ਕਰਕੇ ਉਹਨਾਂ ਨੂੰ ਉਹਨਾਂ ਇਲੈਕਸ਼ਨ ਨਹੀਂ ਜਿੱਤਣ ਦਿੱਤਾ। ਕਿਉਂ ਜਾਤੀ ਬਾਤੀ ਦਾ ਉੱਥੇ ਵਿਤਕਰਾ ਫੇਰ ਆ ਜਾਂਦਾ। ਕਿਉਂ ਉਹਨਾਂ ਨੂੰ ਐਂ ਸੀ ਵੀ ਜੇ ਮੁੱਖ ਮੰਤਰੀ ਚੰਨੀ ਬਣ ਗਿਆ ਵੀ ਸਾਡੀ ਕਿਸਾਨਾਂ ਦੀ ਨਹੀਂ ਸੁਣਨੀ, ਇਹ ਮਜ਼ਦੂਰਾਂ ਦੀ ਸੁਣੂ। ਠੀਕ ਆ, ਦਸਵੇਂ ਪਾਤਸ਼ਾਹ ਨੇ ਕਿਹਾ ਸੀਗਾ ਵੀ ਏਕ ਨੂਰ ਸੇ ਸਗ ਜਬ ਉਪਜੈ, ਕੌਣ ਭਲੇ ਕੌਣ ਮੰਦੇ। ਅਸੀਂ ਇਸ ਚੀਜ਼ ਨੂੰ ਦੇਖਦੇ ਹਾਂ ਵੀ ਥਾਂ ਥਾਂ ਵਿਤਕਰੇ ਆ, ਚਾਹੇ ਉਹ ਗੁਰਦੁਆਰਾ ਸਾਹਿਬ, ਚਾਹੇ ਕੋਈ ਵੀ ਆ। ਜਿਵੇਂ ਸਾਡੀ ਸ਼੍ਰੋਮਣੀ ਕਮੇਟੀ ਆ, ਉੱਥੇ ਵੀ ਬੀ ਸੀ ਏ ਸੀ ਚੱਲਦਾ ਨਾ ਚੱਲਦੀ ਆ, ਬੀ ਸੀ ਜਾਂ ਐਸ ਸੀ। ਪਰ ਜੇ ਉਹ ਦਸਵੇਂ ਪਾਤਸ਼ਾਹ ਨੇ ਕਿਹਾ ਸੀ ਵੀ ਜਿਹੜੀ ਜਾਤ ਦਾ ਮਸਲਾ ਇਹਨੂੰ ਖਤਮ ਕੀਤਾ ਜਾਵੇ, ਸਭ ਇੱਕ ਸਿੱਖ ਹੋਣੇ ਚਾਹੀਦੇ। ਪਰ ਨਹੀਂ, ਉਹ ਸੁਪਨੇ ਨਹੀਂ ਨਾ ਇਹ ਪੂਰੇ ਕਰ ਸਕਦੇ ਨੇ, ਨਾ ਪੂਰੇ ਹੋਣੇ ਨੇ। ਕਿਉਂ ਦੇਖਦੇ ਹਾਂ ਥਾਂ ਥਾਂ ਧੱਕਾ ਹੁੰਦਾ। ਜਦੋਂ ਦੀ ਇਹ ਸਰਕਾਰ ਆਈ ਆ ਆਮ ਪਾਰਟੀ ਦੀ, ਕਹਿੰਦੇ ਵੀ ਸਤਯੁੱਗ ਲਿਆ ਦਿਆਂਗੇ, ਪਰ ਨਹੀਂ। ਇਹ ਕਹਿੰਦੇ ਸੀਗੇ ਅਸੀਂ ਭਗਤ ਸਿੰਘ ਵਾਲਾ ਰਾਜ ਆ ਜਾਂ ਮਹਾਰਾਣਾ ਰਣਜੀਤ ਵਾਲਾ ਰਾਜ ਆ, ਪਰ ਨਹੀਂ, ਅਸੀਂ ਨਹੀਂ ਮੰਨਦੇ। ਕਿਉਂ ਅਜੇ ਵੀ ਵਿਤਕਰੇ ਆ। ਮੈਂ ਦੂਜੀ ਗੱਲ ਕਹੂੰਗਾ ਵੀ ਜਿਹੜਾ ਇਹ ਪੰਜ ਪੰਜ ਕਿਲੋ ਮਜ਼ਦੂਰਾਂ ਨੂੰ ਆਟਾ ਦਿੰਦੇ ਆ, ਇਹ ਉਹਨਾਂ ਨੂੰ ਭਿਖਾਰੀ ਨਾ ਬਣਾਉਣ, ਭਿਖਾਰੀ ਨਾ ਬਣਾਉਣ। ਉਹਨਾਂ ਨੂੰ ਕੋਈ ਵੀ ਘਰ ਦੇ ਵਿੱਚ ਆ ਜਾਂ ਗਰੀਬ ਬੰਦਾ ਵਾ, ਉਹਨਾਂ ਨੂੰ ਇੱਕ ਇੱਕ ਨੌਕਰੀ ਦਿੱਤੀ ਜਾਵੇ ਜਾਂ ਉਹਨਾਂ ਨੂੰ ਪੈਨਸ਼ਨ ਲਾਈ ਜਾਵੇ। ਜਿਵੇਂ ਨਰੇਗਾ ਦੇ ਵਿੱਚ ਭੈਣਾਂ ਮੇਰੀਆਂ ਬੀਬੀਆਂ ਕੰਮ ਕਰਦੀਆਂ ਨੇ, ਉਹਨਾਂ ਦੀ ਦਿਹਾੜੀ ਅੱਜ ਤਿੰਨ ਸੌ ਤਿੰਨ ਸੌ ਦਿਹਾੜੀ ਨਾਲ ਮੈਂ ਪੁੱਛਦਾ ਵੀ ਕੀ ਬਣਦਾ, ਕਿਤੇ ਦਿਹਾੜੀ ਲੱਗ ਗਈ ਜਾਂ ਨਾ ਲੱਗੀ। ਪਰ ਨਹੀਂ, ਇਹਦਾ ਸਰਕਾਰਾਂ ਨਹੀਂ ਧਿਆਨ ਦਿੰਦੀਆਂ। ਧਿਆਨ ਦੇਣਾ ਬਹੁਤ ਜ਼ਰੂਰੀ ਆ। ਘੱਟ ਤੋਂ ਘੱਟ ਸਾਨੂੰ ਪੱਚੀ ਹਜ਼ਾਰ ਰੁਪਈਆ ਮਹੀਨੇ ਦੀ ਆਮਦਨ ਤਾਂ ਹੋਣੀ ਚਾਹੀਦੀ ਆ, ਕਿਉਂ ਉਹਦਾ ਕਰਕੇ ਵੀ ਮਾੜਾ ਮੋਟਾ ਸਾਡਾ ਫਿਰ ਵੀ ਗੁਜ਼ਾਰਾ ਚੱਲ ਸਕਦਾ। ਕਿਉਂ ਮਹਿੰਗਾਈ ਮਹਿੰਗਾਈ ਆ ਸੱਤਰਾਂ ਨੂੰ ਪਹੁੰਚੀ ਆ, ਕੋਈ ਪੰਜਾਹ ਰੁਪਏ ਕਿੱਲੋ ਤੋਂ ਅੱਸੀ ਰੁਪਏ ਕਿੱਲੋ ਤੋਂ ਸਬਜ਼ੀ ਘੱਟ ਨਹੀਂ ਹੈ, ਨਾ ਪਿਆਜ਼ ਘੱਟ ਆ। ਕਿਉਂ ਮਜ਼ਦੂਰ ਬੰਦੇ ਦਾ ਤਾਂ ਮਹਿੰਗਾਈ ਕਚੂੰਬਰ ਕੱਢੀ ਜਾਂਦੀ ਆ। ਅਤੇ ਜਿਹੜੇ ਇਹ ਸਾਡੀਆਂ ਪਾਰਟੀਆਂ ਨੇ, ਜਿਹੜੇ ਕਹਿੰਦੇ ਮਹਾਰਾਣਾ ਰਣਜੀਤ ਵਾਲਾ ਰਾਜ ਕਰਦੇ ਆ ਜਾਂ ਭਗਤ ਸਿੰਘ ਵਾਲਾ ਰਾਜ ਕਰਦੇ ਆ, ਇਹ ਸਾਨੂੰ ਇੱਕ ਮਜ਼ਾਕ ਉਡਾਉਂਦੇ ਆ। ਕਿਉਂ ਇਹਨਾਂ ਨੂੰ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਜੇ ਮਜ਼ਾਕ ਉਡਾਉਂਦੇ ਆ, ਜਿਹੜਾ ਹੁਣ ਮੂਹਰੇ ਸਮਾਂ ਆਉਂਦਾ, ਇਹ ਲੋਕ ਇਹਨਾਂ ਨੂੰ ਜਵਾਬ ਦੇਣਗੇ ਭਰਵਾਂ, ਅਤੇ ਇਹਨਾਂ ਨੂੰ ਪਤਾ ਲੱਗੂਗਾ ਵੀ ਕਿਵੇਂ ਝੂਠ ਬੋਲ ਕੇ ਵੋਟਾਂ ਲਈਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਮਕੌਰ ਸਿੰਘ, ਪਿੰਡ ਲੀਲਾਂ, ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਦਾ ਮੀਤ ਪ੍ਰਧਾਨ।
ਅੱਜ ਤੁਸੀਂ ਦਿਨ ਮਨਾ ਰਹੇ ਹੋ ਬਾਬਾ ਜੀ ਦਾ, ਇਹਦੇ ਬਾਰੇ ਦੱਸੋ।
ਅੱਜ ਜੋ ਅਸੀਂ ਦਿਨ ਮਨਾ ਰਹੇ ਹਾਂ, ਡਾਕਟਰ ਅੰਬੇਦਕਰ ਬਾਬਾ ਸਾਹਿਬ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਨ ਆ। ਇਹਦੇ ਵਿੱਚ ਅਸੀਂ ਲੋਕਾਂ ਨੂੰ ਇਹ ਸੰਦੇਸ਼ਾ ਦੇਣਾ ਚਾਹੁੰਦੇ ਹਾਂ ਕਿ ਬਾਬਾ ਬਾਬਾ ਸਾਹਿਬ ਨੇ ਕਿਵੇਂ ਮਿਹਨਤ ਕਰਕੇ, ਅੰਦੋਲਨ ਕਰਕੇ ਗਰੀਬ ਲੋਕਾਂ ਨੂੰ ਉੱਪਰ ਚੁੱਕਣ ਦੀ ਕੋਸ਼ਿਸ਼ ਕੀਤੀ ਔਰ ਜੋ ਖਾਨਾਂ ਦੇ ਵਿੱਚ ਇਸਤਰੀਆਂ ਕੰਮ ਕਰਦੀਆਂ ਸੀ, ਉਹਨਾਂ ਨੂੰ ਕੰਮ ਕਰਨ ਤੋਂ ਰੋਕਿਆ ਔਰ ਜੋ ਮਜ਼ਦੂਰ ਸੀ ਬਾਰਾਂ ਬਾਰਾਂ ਘੰਟੇ ਕੰਮ ਕਰਦੇ ਸੀ, ਉਹਨਾਂ ਨੂੰ ਘਟਾ ਕੇ ਅੱਠ ਘੰਟੇ ਕੰਮ ਕਰਨ ਦਾ ਸੁਨੇਹਾ ਦਿੱਤਾ, ਕਾਨੂੰਨ ਬਣਾਇਆ। ਔਰ ਜੋ ਸਾਡੇ ਨਾਲ ਵਿਤਕਰੇ ਕੀਤੇ ਜਾਂਦੇ ਸੀ, ਜੋ ਇੱਕ ਮਜ਼ਦੂਰ ਜਾਂ ਐਸ ਸੀ ਜਾਂ ਬੀ ਸੀ ਲੰਘ ਜਾਂਦਾ ਸੀ ਇੱਥੋਂ ਦੀ, ਉੱਥੋਂ ਦੀ ਕੰਡਿਆਂ ਵਾਲੀ ਮੂਹੜੀ ਖਿੱਚ ਕੇ ਉਹਨੂੰ ਪੈੜਾਂ ਨੂੰ ਸਾਫ਼ ਕੀਤਾ ਜਾਂਦਾ ਸੀ ਔਰ ਹੱਥ ਵਿੱਚ ਥੁੱਕ ਕੇ ਵੀ ਉਹਨੂੰ ਕਿਹਾ ਜਾਂਦਾ ਸੀ ਕਿ ਦੂਰ ਸਿੱਟ ਕੇ ਆ। ਇਹ ਸਭ ਬਾਬਾ ਸਾਹਿਬ ਦੀ ਦੇਣ ਆ ਜੋ ਸਾਨੂੰ ਦੂਸਰੇ ਲੋਕਾਂ ਦੇ ਬਰਾਬਰ ਕੀਤਾ। ਅਸੀਂ ਅੱਜ ਵੀ ਉਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਸਾਡੀ ਮਜ਼ਦੂਰ ਸੰਘਰਸ਼ ਕਮੇਟੀ ਨਾਲ ਮਿਲ ਕੇ ਆਪਾਂ ਫੇਰ ਉਸ ਜੋ ਪਹਿਲਾਂ ਵਾਲਾ ਕੰਮ ਹੋ ਚੁੱਕਾ ਉਹਨੂੰ ਖਤਮ ਕਰੀਏ ਔਰ ਹਰ ਇੱਕ ਇਨਸਾਨ ਨੂੰ ਉੱਪਰ ਚੁੱਕੀਏ, ਇਨਸਾਫ ਦਵਾਈਏ ਕਿ ਹਰ ਇੱਕ ਇਨਸਾਨ ਬਰਾਬਰ ਹੈ। ਔਰ ਬਾਬਾ ਸਾਹਿਬ ਨੇ ਜੋ ਹੋਰ ਸੁਨੇਹਾ ਦਿੱਤਾ, ਜਿਵੇਂ ਸਾਨੂੰ ਰਿਜ਼ਰਵੇਸ਼ਨ ਸੀਟਾਂ ਦਿੱਤੀਆਂ, ਉਹਨਾਂ ਨੂੰ ਜੋ ਅੱਜ ਕੱਲ੍ਹ ਦੀਆਂ ਪਾਰਟੀਆਂ ਮੌਜੂਦਾ ਸਰਕਾਰਾਂ ਖਤਮ ਕਰ ਰਹੀਆਂ, ਅਸੀਂ ਉਹ ਦੁਬਾਰਾ ਵਾਪਸ ਲੈਣਾ ਚਾਹੁੰਦੇ ਹਾਂ। ਬਾਕੀ ਜੋ ਮਜ਼ਦੂਰਾਂ ਦੀ ਦਿਹਾੜੀ ਆ, ਉਹ ਵੱਧ ਤੋਂ ਵੱਧ ਤਿੰਨ ਸੌ ਰੁਪਈਆ। ਤਿੰਨ ਸੌ ਰੁਪਈਏ ਨਾਲ ਅੱਜ ਕੱਲ੍ਹ ਦੀ ਮਹਿੰਗਾਈ ਦੇ ਵਿੱਚ ਨਾ ਤਾਂ ਉਹ ਆਪਣੇ ਬੱਚੇ ਪਾਲ ਸਕਦੇ ਆ ਅਤੇ ਨਾ ਹੀ ਆਪਣਾ ਧਿਆਨ ਰੱਖ ਸਕਦੇ ਆ। ਅਗਲੀ ਗੱਲ, ਜੋ ਬਾਬਾ ਸਾਹਿਬ ਨੇ ਜਗ੍ਹਾ ਜਗ੍ਹਾ 'ਤੇ ਜਾ ਕੇ ਸਾਡੀ ਖਾਤਰ ਕਿਵੇਂ ਕਿਵੇਂ ਪੜ੍ਹਾਈਆਂ ਕੀਤੀਆਂ, ਡਿਗਰੀਆਂ ਲਈਆਂ, ਉਹ ਸਿਰਫ ਸਾਡੀ ਖਾਤਰ ਹੀ ਕੀਤੀਆਂ। ਭਾਰਤ ਦਾ ਕਾਨੂੰਨ ਬਣਾ ਕੇ ਉਹਦੇ ਵਿੱਚ ਮਜ਼ਦੂਰਾਂ ਦੀ ਔਰ ਗਰੀਬ ਲੋਕਾਂ ਦੀ ਮਦਦ ਕੀਤੀ। ਜੈ ਭੀਮ, ਜੈ ਭਾਰਤ।